ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਓ। ਪਿੰਡ ਨਾਹਰਪੁਰ ਤੇ ਤਹਿਸੀਲ ਕਰਤਾਰਪੁਰ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਜਲੰਧਰ ਆ ਗਿਆ। ਤੇ ਹਰਜਿੰਦਰ ਵੀਰ ਦੇ ਘਰੋਂ ਅੱਜ ਤੁਹਾਨੂੰ ਚਾਰ ਐਨੀਮਲ ਵਿਖਾਉਣੇ ਆ। ਨੇੜੇ ਕਪੂਰਥਲਾ ਸ਼ਹਿਰ ਵੀ ਆ ਜਾਂਦਾ ਤੇ ਕਰਤਾਰਪੁਰ ਵੀ ਨੇੜੇ ਆ ਜਾਂਦਾ। ਮੰਨ ਲਓ ਵੀ ਸੱਜਣੋ ਇੱਕ ਝੋਟੀ ਗੱਭਣ ਆ ਤੇ ਬਾਕੀ ਸਾਰੇ ਜਾਨਵਰ ਹੀ ਸੂਏ ਸਵਾਏ ਆ। ਕਿੰਨਾ ਦੁੱਧ ਵਾ ਦਾ ਕੀ ਹਿਸਾਬ ਕਿਤਾਬ ਆ, ਸਾਰੀ ਡਿਟੇਲ ਇਹਨਾਂ ਦੇ ਮਾਲਕ ਤੋਂ ਲੈ ਲਾਂਗੇ। ਜਿਹੜਾ ਪਸੰਦ ਆ ਜਾਂਦਾ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਤੇ ਇੱਕ ਰਿਕਵੈਸਟ ਬੇਨਤੀ ਅੱਜ ਤੁਹਾਡੇ ਨਾਲ ਫੇਰ ਆ ਕਿ ਜਿਹੜੇ ਨਵੇਂ ਸੱਜਣ ਆ, ਵੀਡੀਓ ਪਹਿਲੀ ਵਾਰੀ ਵੇਖੋਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਆ ਜਿਹੜਾ ਉਹ ਵੀ ਆਲ ਤੇ ਸੈੱਟ ਕਰ ਲਿਓ। ਇੱਕ ਨੀਲੀ ਰਾਵੀ ਦੀ ਮੈਂਹ ਵਿਖਾਉਣੀ ਆ ਤੁਹਾਨੂੰ, ਤੁਹਾਡੇ ਕੰਮ ਦੀ ਚੀਜ਼, ਤੇ ਇੱਕ ਅੱਜ ਮੀਣੀ। ਦੋਨੇ ਸਿੰਗ ਹਿਲਦੇ ਆ ਸੱਜਣੋ, ਸੂਈ ਸਵਾਈ ਆ ਬਿਲਕੁਲ ਤਾਜੀ, ਤੇ ਕਿੰਨਾ ਦੁੱਧ ਵਾ ਦਾ ਸਾਰੀ ਡਿਟੇਲ ਲਵਾਂਗੇ। ਸ਼ੁਰੂ ਕਰਦੇ ਆਪਾਂ ਨੀਲੀ ਰਾਵੀ ਦੀ ਝੋਟੀ ਤੋਂ ਸੱਜਣੋ। ਬੜਾ ਹੀ ਸੋਹਣਾ ਥਣ ਲੇਵਾ ਲੱਗਾ ਤੇ ਬਰੀਕ ਚਮੜੀ ਦੀ ਆ, ਬਾਕੀ ਪਸੰਦ ਤੁਹਾਡੀ। ਤੇ ਆਜੋ ਲਈਏ ਡਿਟੇਲ ਸਾਰੀ ਇਹਨਾਂ ਦੇ ਮਾਲਕ ਤੋਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਸਭ ਵੀਰਾਂ ਭਰਾਵਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ, ਸੰਧੂ ਫਾਰਮ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ ਤੁਹਾਡਾ। ਤੇ ਆਪਣਾ ਨਾਂ ਐਡਰੈਸ ਦੱਸ ਦਈਏ।
ਨਾਂ ਆਪਣਾ ਪਰਮਜੀਤ ਸਿੰਘ ਜੀ, ਪਿੰਡ ਨਾਹਰਪੁਰ, ਤਹਿਸੀਲ ਕਰਤਾਰਪੁਰ, ਜ਼ਿਲ੍ਹਾ ਜਲੰਧਰ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ 99680 65981 ਜੀ।
ਇੱਕ ਵਾਰੀ ਹੋਰ ਕਰ ਦਈਏ ਰਿਪੀਟ।
99680 65981 ਜੀ।
ਤੇ ਕਿਵੇਂ ਆ ਵਪਾਰ ਦਾ ਕੰਮ ਆਪਣਾ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਮਾਲਕ ਗੁਰੂ ਰਾਮਦਾਸ ਦੀ ਕਿਰਪਾ ਜੀ, ਵਾਹਿਗੁਰੂ ਕਰੇ। ਸਾਰੇ ਭੈਣਾਂ ਭਰਾ, ਬਹੁਤ ਸਾਡੇ ਭੈਣਾਂ ਭਰਾ ਜੋ ਸਾਨੂੰ ਪਿਆਰ ਦੇ ਰਹੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਤੇ ਤਰੱਕੀਆਂ ਬਖਸ਼ੇ।
ਚੜ੍ਹਦੀਆਂ ਕਲਾ ਬਖਸ਼ੇ ਤਰੱਕੀਆਂ ਬਖਸ਼ੇ ਵਾਹਿਗੁਰੂ ਜੀ।
ਉਹਨਾਂ ਨਾਲ ਹੀ ਆਪਾਂ।
ਹਾਂਜੀ, ਉਹਨਾਂ ਨਾਲ ਹੀ, ਭੈਣਾਂ ਭਰਾਵਾਂ ਨਾਲ ਹੀ ਅਸੀਂ ਆ ਜੀ। ਨਹੀਂ ਤਾਂ ਅਸੀਂ ਇਕੱਲੇ ਇਕੱਲੇ ਕਾਰੇ ਕਾਹੇ ਜੋਗੇ।
ਕੱਲਾ ਤਾਂ ਕਹਿੰਦਾ ਬਰੋਹੀ 'ਚ ਰੁੱਖ ਵੀ ਮਾੜਾ ਹਨਾ?
ਨਾ ਹੋਵੇ, ਬਾਕੀ ਵੀਰ ਭਰਾ ਕਹਿੰਦੇ ਵੀ ਤੁਹਾਡੀ ਵੀਡੀਓ ਥੋੜੀ ਲੇਟ ਆਉਂਦੀ ਹੈਗੀ ਆ।
ਹਾਂ, ਇੱਕ ਮੈਨੂੰ ਵੀ ਦੂਰ ਪੈਂਦਾ ਨਾ।
ਹਾਂਜੀ, ਐ ਕੋਸ਼ਿਸ਼ ਕਰੀਦੀ ਆ ਜੀ ਕਿ ਮਾਲ ਇਕੱਠਾ ਕਰੀਏ ਤੇ ਭੈਣਾਂ ਭਰਾਵਾਂ ਦੇ ਰੂਬਰੂ ਹੋਈਏ ਫਿਰ।
ਹਾਂਜੀ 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 ਤੇ ਆਪਣੀ ਆਹ ਨੀਲੀ ਰਾਵੀ ਦੀ ਝੋਟੀ ਸੂਆ ਕਿਹੜਾ, ਇੱਥੋਂ ਸ਼ੁਰੂ ਕਰ ਲਈਏ।
ਹਾਂਜੀ।
ਝੋਟੀ ਸੰਧੂ ਸਾਹਿਬ ਦੂਜਾ ਸੂਆ ਜੀ।
ਠੀਕ ਆ।
ਪਹਿਲੇ ਸੂਏ ਝੋਟੀ ਨੇ ਮਾਲਕ ਕਹਿੰਦੇ ਆ ਵੀ ਅਸੀਂ 16 ਕਿਲੋ ਦੁੱਧ ਚੋਇਆ ਹੈਗਾ।
ਅੱਛਾ ਜੀ।
ਹਾਂਜੀ, ਬਾਕੀ ਚਲੋ ਆਪਾਂ ਕਹਿੰਦੇ ਆ ਵੀ ਮਹਾਰਾਜ ਜਿੰਦਗਾਨੀ ਵਾਲੀ ਹੋਵੇ, ਥਣ ਲੇਵੇ ਵਾਲੀ ਖੁੱਲੀ ਡੁੱਲੀ ਆਈ, ਬਾਕੀ ਠੰਡੀ ਸੀਲ ਸਲਾਗਾ ਜੀ, ਕੋਈ ਇਦਾਂ ਦੀ ਨਹੀਂ, ਭਾਵੇਂ ਇਦਾਂ ਹੀ ਬੈਠੇ ਰਹੋ ਕੱਟੀ ਦੇ ਥੱਲੇ ਦੇ।
ਹਾਂ, ਠੀਕ ਆ।
ਹਾਂ, ਬਹੁਤ ਠੰਡੀ ਕੱਟੀ ਆ ਜੀ।
ਤੇ ਹੁਣ ਦਿਨ ਕਿੰਨੇ ਲੈ ਜੂ?
ਸੰਧੂ ਸਾਹਿਬ ਮੈਂ ਤਾਂ ਹੁਣ ਰਾਤ ਦੀ ਵੀ ਸੌਂਦਾ ਸੀਗਾ, ਮੈਂ ਕਿਹਾ ਸਾਣੀ ਸੂਈ ਪਊਗੀ।
ਨਹੀਂ, ਹਜੇ ਨਹੀਂ ਸੂੰਦੀ।
ਹਾਂ, ਬਾਕੀ ਮੈਨੂੰ ਲੱਗਦਾ ਜੀ 5-4 ਦਿਨ ਲੈ ਜੂਗੀ ਜੀ।
5-4 ਦਿਨ ਹਜੇ ਮੌਜਾਂ ਨਾਲ ਲਊਗੀ ਤੇਰੀ ਕੱਟੀ ਅੱਛਾ, ਇਹਦੇ ਮਾਲਕਾਂ ਦੇ ਵੀ ਦੁੱਧ 16 ਚੋਇਆ ਸੀ।
ਹਾਂਜੀ, ਲੈ ਜੂ ਜੀ, ਲੈ ਜੂ। ਹਾਂਜੀ, ਬਾਕੀ ਹਾਂਜੀ, ਬਹੁਤ ਰਿਕਾਰਡ ਬਹੁਤ ਦੱਸਦੀ ਆ ਜੀ ਝੋਟੀ ਦਾ, ਬਹੁਤ ਰਿਕਾਰਡ ਆ ਜੀ।
ਠੀਕ ਆ।
ਹਾਂਜੀ, ਬਾਕੀ ਆ ਸੰਧੂ ਸਾਹਿਬ ਦੇਖੋ ਇਹਦਾ ਚਮੜੀ ਦੇਖੋ।
ਹਾਂ, ਚਮੜੀ ਪਤਲੀ ਦੀ ਆ।
ਹਾਂ, ਦੇਖੋ ਇਹ ਕਾਗਜ਼ ਵਰਗੀ ਚਮੜੀ ਆ।
ਹਾਂ, ਨਹੀਂ ਓਕੇ ਰਿਪੋਰਟ ਝੋਟੀ ਆ।
ਹਾਂ, ਹਾਂਜੀ,
ਤੇ ਥਣਾ ਥੁਣਾ ਵੱਲੋਂ ਟਿੱਪੀ ਤੇ ਭਾਰ ਭੂਰ ਵੱਲੋਂ
ਬਿਲਕੁਲ ਓਕੇ ਆ ਜੀ। ਧਾਰ ਐ ਅੰਗੂਠੇ ਵਰਗੀ ਹੋਊਗੀ, ਮੋਟੀ ਮੋਟੀ ਧਾਰ ਆ ਜੀ।
ਤੇ ਭਾਰ ਵਾਲੀ ਤਾਂ ਇਹਨੂੰ ਕੋਈ ਅਚਾ ਹੀ ਹੈ ਨਹੀਂ,
ਕੋਈ ਜੀ ਕੋਈ ਭਾਰ ਵਾਲਾ, ਕੋਈ ਕਿਸੇ ਵਜ੍ਹਾ ਦੀ, ਕੋਈ ਥਣ ਦੀ ਆਪਾਂ ਜ਼ਿੰਮੇਵਾਰ ਆ ਜੀ, ਬਿਲਕੁਲ ਆਨਲਾਈਨ ਕੈਮਰੇ ਦੇ ਮੂਹਰੇ ਕਹਿ ਰਹੇ ਆ ਜੀ, ਗਰੰਟੀ ਹੋਊਗੀ ਜੀ।
ਆਪਣੀ ਗਾਰੰਟੀ ਇਹਨਾਂ ਦੀ।
ਹਾਂਜੀ
ਕੱਢੋ ਬਾਹਰ। ਲਓ ਵੀ ਸ਼ਾਹ ਵੀ ਸੱਜਣੋ, ਤੋਰ ਚੈੱਕ ਕਰ ਲਓ। ਦੂਜਾ ਸੂਆ ਝੋਟੀ ਸੂੰਦੀ ਆ ਤੇ ਪਲੂਣ ਕੱਟੀ ਨੇ ਬੜਾ ਹੀ ਚੰਗਾ ਦੁੱਧ ਪਾਇਆ ਤੇ ਲੇਵੇ ਭਾਂਡੇ ਦੀ ਖੁੱਲੀ ਆ, ਥਣ ਚਵਾਈ ਵਾਲਾ, ਇੱਕ ਥਣ ਗੁਲਾਬੀ ਆ ਸੱਜਣੋ, ਇਹ ਵੀ ਨੋਟ ਕਰ ਲਓ। ਸੂਲ ਤੱਕ ਵੀ ਨਿਸ਼ਾਨੀਆਂ ਕਵਰ ਕਰਦੀ ਆ। ਬਾਕੀ ਮੰਨ ਕੇ ਚੱਲੋ ਵੀ ਪਤਲੀ ਚਮੜੀ ਦੀ ਕੱਟੀ, ਹਾਈਟ ਬਾਹਲੀ ਵੱਡੀ ਨਹੀਂ, ਜਿੰਨੀ ਬਰੀਕੀ ਲੱਗੀ ਉਹ ਸਾਰੀ ਦੁੱਧ ਵਾਲੀ ਕਰਮਾਂ ਵਾਲੀ ਨੂੰ। ਲੈ ਚੱਲੀਏ, ਬਾਕੀ ਗੱਲ ਰੇਟ ਤੇ ਮੁੱਕੂਗੀ। ਅੱਗੇ ਤਾਂ ਤੁਹਾਡੇ ਕਮੈਂਟ ਆਉਂਦੇ ਹੁੰਦੇ ਆ ਵੀ ਇਹਨਾਂ ਦੇ ਰੇਟ ਜਿਹੜੇ ਹੁੰਦੇ ਆ ਨਾ ਠਾਹ ਠੂਹ ਵਾਲੇ ਹੁੰਦੇ ਆ, ਵੀ ਚੱਕ ਲਓ ਤੇ ਧਰ ਲਓ ਵਾਲੇ, ਕਿਉਂਕਿ ਜਾਇਜ਼ ਜਿਹੇ ਰੇਟ ਹੁੰਦੇ ਆ। ਬਾਕੀ ਪਸੰਦ ਤੁਹਾਡੀ, ਤੇ ਕੱਟੀ ਇਹਨਾਂ ਨੇ ਪਸੰਦ ਕਰਕੇ ਆਪਦੇ ਕਿੱਲੇ ਤੇ ਲੈ ਆਂਦੀ। ਹੁਣ ਕਿਹੜੇ ਘਰੇ ਦਾ ਸ਼ਿੰਗਾਰ ਬਾਨੀ ਆ, ਵੇਖੋ ਜੈਲੀ ਬੜੀ ਆ ਸੱਜਣੋ, ਬਟਨਾਂ ਵਾਲੀ ਝੋਟੀ ਆ, ਕਿਆ ਬਾਤਾਂ, ਬੜੀ ਲੋਲੀ ਪੋਲੀ ਥੱਲਿਓਂ।
ਹਾਂਜੀ
ਇੱਕ ਥੋੜੀ ਜਿਹੀ ਸਾਂਭੀ ਘੱਟ ਆ, ਕਿਤੇ ਜੇ ਕਿਤੇ ਬੰਦੇ ਇਹਦੀ ਕਿਤੇ ਕੇਅਰ ਕਰਦੇ ਨਾ ਸਾਂਭਾਈ ਵਾਲੀ, ਤੇ ਝੋਟੀ ਬੜੀ ਖਬਰਦਾਰ ਨਿਖਰਨੀ ਸੀ ਥੱਲਿਓ, ਹਨਾ।
ਹਾਂਜੀ ਹਾਂਜੀ। ਗੱਲ ਇਹ ਸੰਧੂ ਸਾਹਿਬ, ਜਿਹੜਾ ਪਸ਼ੂ ਦੁੱਧ ਦੇਣ ਵਾਲਾ ਜੀ ਉਹ ਥੋੜਾ ਤਾਂ ਤੁਹਾਨੂੰ ਪਤਾ ਹੀ ਆ, ਹਾਂ, ਨਰਮ ਹੀ ਰਹਿੰਦਾ ਹੈਗਾ ਜੀ।
ਹਾਂ ਵੀ ਹਾਂ ਵਾਕਿਆ
ਹਾਂ, ਬਾਕੀ ਦੇਖੋ ਇਹਦਾ ਪਿੰਡਾ ਦੇਖੋ, ਐ ਕਾਗਜ਼ ਵਰਗਾ, ਥੱਪਾ ਲਾ ਦਈਏ ਛਪ ਜਾਂਦਾ ਹੈਗਾ, ਇੰਨੀ ਬਰੀਕ ਆ, ਦੁੱਧ ਵਾਲੀ ਆ।
ਹਾਂ। ਤੇ ਫਿਰ ਹੁਣ ਮੁੱਲ ਕਿੰਨਾ ਕੁ ਕਰ ਦਈਏ? ਸਿਫਤਾਂ ਹੀ ਕਰੀ ਜਾਂਦੇ ਦੋਵੇਂ ਆਪਾਂ ਇਹਦੀਆਂ, ਵੇਖੀ ਕਿਤੇ ਡਰਾ ਨਾ ਦੇਈਂ।
ਸੰਧੂ ਸਾਹਿਬ ਮੁੱਲ ਤੁਹਾਨੂੰ ਆਪਣ, ਸੰਧੂ ਸਾਹਿਬ ਆਪਣੇ ਮੁੱਲ ਤੁਸੀਂ ਵੇਖਿਆ ਹੀ ਆ ਜੀ। ਹਾਂ, ਬਿਲਕੁਲ ਜਾਇਜ਼ ਹੁੰਦੇ ਆ, ਨਵਾਜਬ ਆਪਾਂ ਮੁੱਲ ਕਰਨੇ ਆ ਜੀ।
ਹਾਂ ਵੀ ਜਾਇਜ਼ ਕਮਾਈ।
ਹਾਂ, ਜਾਇਜ਼ ਉਹ ਭੈਣਾਂ ਭਰਾ ਜੀ ਉਹਨਾਂ ਦੇ ਪਹੁੰਚ ਵਿੱਚ ਵੀ ਆਵੇ ਸਰ।
ਹਾਂ,
ਹਾਂਜੀ ਸੰਧੂ ਸਾਹਿਬ, ਲੋਕੀ ਦਾ ਮੁੱਲ ਬਹੁਤ ਕਰਦੇ ਆ, ਆਪਾਂ ਮੁੱਲ ਹਾਂਜੀ ਆ ਇਹਦਾ ਸਿਰਫ 95,000 ਰੁਪਈਆ ਜੀ।
ਬੜੇ 90 ਤੇ 5 ਤੇ ਦੇਵਾਂਗੇ ਕਿੰਨੇ ਦੀ?
ਹਾਂਜੀ, 95 ਕਰ ਦਿਆਂਗੇ ਜੀ, ਕੋਈ ਗੱਲ ਨਹੀਂ, 2000 ਰੁਪਈਆ ਛੋਟ ਕਰ ਦਿਆਂਗੇ, 93 ਦੀ ਦੇ ਦਿਆਂਗੇ।
93,000 ਦੀ। ਅੱਛਾ ਨਹੀਂ ਠੀਕ ਆ।
ਹਾਂਜੀ,
ਹੋਰ ਵੀ ਕੋਈ ਪਿਆਰ ਮੁਹੱਬਤ?
ਕੋਈ ਗੱਲ ਨਹੀਂ ਸੰਧੂ ਸਾਹਿਬ, ਜੇ ਤੁਸੀਂ ਹੋਰ ਕੁਝ ਕਰਾਉਣਾ ਤੇ ਕਰਾ ਸਕਦੇ ਹੋ, ਕੋਈ ਗੱਲ ਨਹੀਂ।
ਨਹੀਂ, ਹੁਣ ਤੂੰ ਮੈਨੂੰ ਨਾ ਦੱਸ, ਜਾਂ ਤਾਂ ਸਾਰਿਆਂ ਨੂੰ ਹੀ ਦੱਸ ਵੀ ਆਹ ਕੁਛ ਆ ਬਾਈ।
ਸੰਧੂ ਸਾਹਿਬ ਹਾਂ ਨਾ 90 ਦੀ ਝੋਟੀ ਦੇ ਦਿਆਂਗੇ।
ਅੱਛਾ,
ਹਾਂਜੀ, ਉਹਦੇ ਵਿੱਚੋਂ ਛੋਟ ਛੱਪਾ ਕਰ ਦਿਆਂਗੇ।
ਜਿੰਨਾ ਹੋਇਆ 90 ਚੋਂ।
ਹਾਂਜੀ, ਹੋ ਸਕਿਆ ਜੀ ਹਾਂਜੀ, 90 ਦੀ ਝੋਟੀ ਦੇ ਦਿਆਂਗੇ ਜੀ।
ਨਹੀਂ, ਹਲਾਇਓ ਮਗਰੋਂ ਐ ਨੂੰ ਕਰਿਓ ਪਿੱਛੋਂ ਐ, ਉਹ ਉਧਰੋਂ ਕੇ ਐ ਨੂੰ ਕਰਿਓ।
ਬਹੁਤ ਚੰਗੀ ਆ, ਰਿਕਾਰਡ ਵਾਲੀ ਆ ਜੀ ਝੋਟੀ। ਹਾਂਜੀ ਹਾਂਜੀ, ਆ ਦੁੱਧ ਵਾਲੀ ਆ ਝੋਟੀ, ਐਸੀ ਨਹੀਂ ਗੱਲ।
ਵੇਖਿਓ ਸੱਜਣੋ, 90,000 ਦੀ ਤੇ ਦੁੱਧ ਬੜਾ ਚੰਗਾ ਕੱਟੀ ਨੇ ਪਾਇਆ ਯਾਰ, ਇਹਦੇ ਮਾਲਕਾਂ ਨੇ ਦੱਸਿਆ। ਬਾਕੀ ਤੁਸੀਂ
ਹਾਂ, ਸੰਧੂ ਸਾਹਿਬ, ਪੂਰੀ ਪਿਓਰ ਨੀਲੀ ਰਾਵੀ ਹੈ ਜੀ।
ਹਾਂ।
ਇਹ ਨਹੀਂ ਹੈਗੀ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ।
ਵਾਕਿਆ ਹੀ। ਲੇਵਾ ਭਾਂਡਾ ਚੈੱਕ ਕਰ ਲਓ, ਬਟਨਾਂ ਵਾਲੀ ਕੱਲੀ ਕੱਲੀ ਚੀਜ਼ ਮੈਂ ਤੁਹਾਨੂੰ ਵਿਖਾਤੀ ਨੀਲੀ ਰਾਵੀ ਦੀ।
ਹਾਂ, ਬਾਕੀ ਸਿੰਗ ਸੁੰਗ ਵੀ ਬਹੁਤ ਟੌਪ।
ਹਾਂ, ਕੰਮ ਦੀਆਂ ਸਾਰੀਆਂ ਚੀਜ਼ਾਂ।
ਹਾਂਜੀ।
ਤੇ ਆਹ ਮੈਂਹ?
ਇਹ ਵੀ ਸੰਧੂ ਸਾਹਿਬ ਮਾਲਕ ਦੇ ਦੂਏ ਕਹਿੰਦੇ, ਬਾਕੀ ਕੋਈ ਮੇਰਾ ਭੈਣ ਭਰਾ ਤੀਏ ਲਾ ਲੇ, ਪਰ ਹੈ ਦੂਈ ਆ ਜੀ।
ਠੀਕ ਆ, ਚੱਲ ਤੀਜੇ 'ਚ ਕੀ ਹੁੰਦਾ ਇਹਨੂੰ?
ਹਾਂਜੀ ਹਾਂ। ਤੇ ਇਹ ਪਿਓਰ ਸੰਧੂ ਸਾਹਿਬ ਮੀਣੀ ਆ ਜੀ।
ਹਿਲਦੇ ਨਾ ਸਿੰਗ?
ਦੋਨੇ ਸਿੰਗ ਹਿਲਦੇ ਆ ਜੀ, ਆ ਦੇਖੋ। ਹਾਂ, ਦੋਨੇ ਸਿੰਗ ਹਿਲਦੇ ਆ। ਹੜਾ ਇਹਨੂੰ ਉੱਪਰ, ਆ ਦੇਖੋ।
ਠੀਕ ਆ।
ਹਾਂਜੀ, ਆ ਦੂਜਾ ਵੀ ਹਿਲਦਾ ਜੀ। ਦੋਨੇ ਸਿੰਗ ਹਿਲਦੇ ਆ ਜੀ।
ਠੀਕ ਆ।
ਪਿਓਰ ਮੀਣੀ ਆ ਜੀ।
ਪਿਓਰ ਮੀਣੀ।
ਹਾਂਜੀ ਹਾਂਜੀ, ਆ ਦੇਖੋ, ਦੋਨੇ ਸਿੰਗ ਹਿਲਦੇ।
ਉਹ ਵੱਧ ਹਿਲਦਾ, ਥੋੜਾ ਜਿਹਾ ਘੱਟ ਹਿਲਦਾ।
ਇਹ ਘੱਟ ਹਿਲਦਾ ਜੀ।
ਤੇ ਇਹਦਾ ਬੱਚਾ ਆਹ ਕੱਟੀ?
ਹਾਂਜੀ, ਕੱਟੀ ਮਗਰ ਹੈ ਜੀ।
ਆਹ ਕੱਟੀ।
ਹਾਂਜੀ, 3 ਦਿਨ ਹੋ ਗਏ ਜੀ ਇਹਨੂੰ ਸੂਈ ਨੂੰ।
ਹਾਂ, ਤਾਜੀ ਆ ਜਮਾਂ।
ਤਾਜੀ ਬਿਲਕੁਲ ਹੈ ਜੀ, ਕੱਟੀ ਮਗਰ ਹੈ।
ਤੇ ਹੁਣ ਇਹਦੇ ਕੋਲੇ ਧਾਰਾਂ ਕਿੰਨੀਆਂ ਮੀਣੀ ਕੋਲੇ?
ਮੀਣੀ ਕੋਲ ਸੰਧੂ ਸਾਹਿਬ ਜਿਹੜਾ ਇਸ ਟਾਈਮ ਬੋਲਾ ਹੋਏਗਾ 14 ਲੀਟਰ ਹੋਏਗਾ।
ਪੱਕੀ ਗੱਲ ਆ?
ਹਾਂਜੀ ਹਾਂਜੀ।
ਬੜਾ ਚੰਗਾ ਦੁੱਧ ਹੀ।
ਹਾਂਜੀ।
ਤੇ ਇਹਨੇ ਦੁੱਧ ਪਿਛਲੇ ਸੂਏ ਕਿੰਨਾ ਪਾਇਆ?
ਦੁੱਧ ਦਾ ਇਹਦਾ ਵੀ ਸੰਧੂ ਸਾਹਿਬ ਬਹੁਤ ਰਿਕਾਰਡ ਹੈ, ਕਹਿੰਦੇ 18 ਕਿਲੋ ਦੁੱਧ ਚਵਾਇਆ ਹੈਗਾ।
ਤੇਰਾ ਭਲਾ ਹੋ ਜੇ, ਬੜੇ ਕਾ ਹਨਾ।
ਹਾਂਜੀ ਹਾਂਜੀ, ਬਾਕੀ ਵੀਰਾਂ ਭਰਾਵਾਂ ਨੂੰ ਤੋਰ ਕੇ ਦਿਖਾ ਦਿੰਦੇ, ਆਪੇ ਉਹਨਾਂ ਐਸਟੀਮੇਟ ਲਾ ਲੈਣਾ।
ਲਾ ਲੈਣਾ।
ਹਾਂ, ਭੈਣਾਂ ਭਰਾਵਾਂ ਨੇ ਥਣ ਲੇਵੇ ਦੀ ਬਹੁਤ ਖੁੱਲੀ ਡੁੱਲੀ ਹੈ।
ਖੁੱਲੀ ਡੁੱਲੀ ਤੇ ਚੋਣ ਇੱਕ ਨੰਬਰ।
ਚੋਣ ਬਹੁਤ ਹੀ ਚੰਗੀ ਹੈ, ਭਾਵੇਂ ਨਿਆਣ ਬੰਦਾ ਬੈਠ ਕੇ ਚੋ ਲਵੇ ਥੱਲੇ।
ਲਓ।
ਇੰਨੀ ਪੋਲੀ
ਇਹ ਆਪਣੇ ਕੋਲੇ ਸੂਈ ਆਈ ਕਿ ਘਰੇ ਸੂਈ ਆਪਣੇ?
ਆਪਣੇ ਕੋਲ ਸੂਈ ਹੈ ਜੀ, ਆਪਣੇ।
ਆਪਣੇ ਕੋਲੇ ਸੂਈ ਆ।
ਹਾਂਜੀ, ਬਿਲਕੁਲ ਫਸਟ ਕਲਾਸ ਜੇਰ ਪਾਈ ਹੈ।
Okay report.
Okay report.
ਕੱਢੋ ਬਾਹਰ ਇਹਨੂੰ। ਲਓ ਵੀ ਸੱਜਣੋ, 2 ਨੰਬਰ ਤੇ ਮੀਣੀ ਤੇ 1 ਨੰਬਰ ਤੇ ਨੀਲੀ ਰਾਵੀ, ਦੋਨੇ ਮਈਆਂ ਤੁਹਾਡੇ ਕੰਮ ਦੀਆਂ। ਤੇ ਲੇਵਾ ਭਾਂਡਾ ਚੈੱਕ ਕਰ ਲਓ ਤੇ ਟਾਈਮ ਵੀ ਨੋਟ ਕਰ ਲਓ ਵੀ 11:15 ਦਾ ਸਮਾਂ, 11:15 ਦਾ ਸਮਾਂ। ਵੇਖੋ ਥਣ ਪਾਵਰ ਵਾਲਾ।
ਮੈਂਹ ਧੌਣ ਦੇਖੋ ਵਿੱਚ ਰੱਖ ਕੇ ਤੁਰਦੀ।
ਹਾਂ, ਚੱਕ ਕੇ ਹੈ। ਨਹੀਂ ਠੀਕ ਆ, ਘੁਮਾਓ।
ਬਾਕੀ ਟਾਈਮ ਦੇਖ ਲਓ ਇਹ ਕਿੰਨਾ ਹੋਇਆ, 11:15 ਵਜੇ ਮੈਂਹ ਕਿੰਨੀ ਬਣੀ ਫਿਰਦੀ ਹੈ।
ਵੇਖੋ ਸੱਜਣੋ, ਚੰਗੀ ਬਰੀਕ ਚਮੜੀ ਦੀ ਮੈਂਹ ਤੇ ਕੱਟੀ ਬਹੁਤ ਪਿਆਰੀ ਲੱਗੀ ਆ। ਵੇਖੋ ਲੇਵਾ ਭਾਂਡਾ ਇੱਥੋਂ ਇਹਦਾ ਵੀ ਕਰਮ ਵਾਲੀ ਦਾ। ਲੈ ਚਲੋ ਜੀ ਕਿੱਲੇ ਤੇ ਇਹਨੂੰ। ਕਿਆ ਬਾਤਾਂ, ਸਿੰਗਲ ਹੱਡੀ ਤੇ ਆਹ ਇਹਦੀ ਕੱਟੀ ਆ ਸੱਜਣੋ। ਵੇਖੋ ਜਮਾਂ ਆਪਦੀ ਮਾਂ ਵਰਗੀ ਆ, ਉਨੀ ਪੂਛ, ਓਨਾ ਮੱਥੇ 'ਚ ਫੁੱਲ ਜਿਹਾ ਤੇ ਓਕੇ ਰਿਪੋਰਟ ਆ। ਕੱਟੀ ਪੂਰੀ ਸੋਹਣੀ ਆ ਤੇ ਬਸ ਬੱਚੇ ਤੋਂ ਤੁਸੀਂ ਗੈਸ ਲਾ ਲਓ ਵੀ ਵਾਕਿਆ ਹੀ ਮੈਂਹ ਜਿਹੜੀ ਬਿਲਕੁਲ ਤਾਜ਼ੀ ਆ।
ਇਹ ਵੀ ਬਹੁਤ ਬਰੀਕ ਆ ਸੰਧੂ ਸਾਹਿਬ, ਕਾਗਜ਼ ਵਰਗਾ ਪੰਡਾ ਇਹਦਾ ਵੀ ਦੇਖੋ।
ਹਾਂ। ਤੇ ਚਵਾਈ ਚੂਈ ਤਾਂ ਦੀ ਹੋਣੀ ਮੈਨੂੰ ਹੀ ਲੱਗੀ ਆ।
ਮੈਂ ਇੱਕ ਨੰਬਰ ਫਸਟ ਕਲਾਸ ਆ, ਥਣ ਹੀ ਬਹੁਤ ਚੰਗਾ ਲੱਗਾ ਸੰਧੂ ਸਾਹਿਬ, ਦੇਖੋ।
ਨਹੀਂ,
ਥਣ ਸਪੈਸ਼ਲ ਲੱਗਾ ਮੈਂਹ ਨੂੰ।
ਵਾਕਿਆ ਹੀ ਕੋਈ ਸ਼ੱਕ ਨਹੀਂ।
ਹਾਂ
ਵੇਖੋ ਸੱਜਣੋ, ਦੁੱਧ ਦੁੱਧ ਵਾਲੀ ਨਾੜ ਆਉਂਦੀ ਕਰਮ ਵਾਲੀ ਦਾ, ਲੇਵਾ ਭਾਂਡਾ।
ਹਾਂ, ਪੈਪ ਲੱਗੇ ਆ ਜੀ, ਪੈਪ ਲੱਗੇ ਪੂਰੇ ਦੇਖੋ। ਹਾਂ ਹਾਂ,
ਵਾਕਿਆ ਹੀ ਪੈਪ ਲੱਗੇ ਆ ਭਾ ਦਾ। ਤੇ ਰੇਟ ਇਹਦਾ ਪੈਪ?
ਰੇਟ ਵੀ ਇਹਦਾ ਬਸ ਜੀ ਆਪਾਂ ਨਾਰਮਲੀ ਛੋਟਾ ਜਿਹਾ ਰੇਟ ਬਿਲਕੁਲ।
ਪੱਕੀ ਗੱਲ ਆ?
ਹਾਂਜੀ ਹਾਂਜੀ, ਆ ਬਸ ਪੁੱਤ, ਹਾਂ ਐਨੂੰ ਯਾਰ, ਐਨੂੰ ਇੱਧਰ।
ਇੱਧਰ ਆ ਜੀ ਮਾੜਾ ਜਿਹਾ।
ਰੇਟ ਸੰਧੂ ਸਾਹਿਬ ਨੇ ਕਰ ਲਈਏ ਲੱਖ ਕੁ ਰੁਪਈਆ।
ਲੱਖ ਕੁ ਰੁਪਈਆ?
ਹਾਂਜੀ, ਬਹੁਤ ਮੀਣੀਆਂ ਦੀ ਲੋਕਾਂ ਦੀ ਡਿਮਾਂਡ ਹੈ ਜੀ।
ਨਹੀਂ, ਜਾਇਜ਼ ਜਿਹਾ ਕਰੋ।
ਹੈਂ, ਜਾਇਜ਼ ਬਿਲਕੁਲ ਜੀ,
ਜਮਾਂ ਹੀ ਪਟਾਕੇ ਪੈਣ।
ਪਟਾਕੇ ਪੈਣ 92 ਦੀ ਦੇ ਦਾਂਗੇ।
ਉਹਦੇ ਚੋਂ
ਹੋਰ 2000 ਚੁੱਕ ਲਓ, 90 ਦੀ ਦੇ ਦਾਂਗੇ।
ਆ ਵੀ 90 ਦੀ, ਇਹ ਵੀ 90 ਦੀ, ਨਾ ਲੱਗੇ ਨਾ ਲੱਭੇ।
ਇਹ ਵੀ ਲੱਭੇ ਬਸ।
ਵਾਹ, ਜੋੜਦੀਆਂ ਹੀ ਜਾਣ 90 90।
ਹਾਂਜੀ ਹਾਂ, ਜਿਹਨੂੰ ਚੰਗੀ ਲੱਗੇ, ਨੀਲੀ ਰਾਵੀ ਦੀ ਚੰਗੀ ਲੱਗੇ,
ਜਿਹਨੇ ਸੂਈ ਲੈਣੀ ਮੀਣੀ ਅੱਜ।
ਮੀਣੀ ਲੈ ਜਾਵੇ। ਬਾਕੀ ਦੁੱਧ ਦਾ ਬਹੁਤ ਚੰਗਾ ਰਿਕਾਰਡ ਆ ਜੀ, ਮੈਂਹ ਦੇ ਮਾਲਕ ਕਹਿੰਦੇ ਵੀ 18 ਕਿਲੋ ਦੁੱਧ ਚੋਇਆ। ਬਾਕੀ ਚਲੋ ਮੈਂ ਅਜੇ ਵੀ ਹੁਣ ਵੀ 14 ਕਿਲੋ ਦੁੱਧ ਇਸ ਟਾਈਮ ਮੇਰੇ ਕੋਲ ਹੈਗਾ ਗਾ, 3 ਦਿਨ ਦੀ ਸੂਈ ਆ ਮੈਂਹ।
ਠੀਕ ਆ, ਠੀਕ ਆ।
ਹਾਂਜੀ ਹਾਂ, ਬਾਕੀ ਦੁੱਧ ਵਾਲੀ ਆ ਮੈਂਹ, ਅਸੀਂ ਨਹੀਂ ਕਰਦੇ।
90 ਦੀ।
ਹਾਂਜੀ, 90 ਦੀ ਦੇ ਦਾਂਗੇ। ਹੋਰ
ਸੱਜਣੋ, 90,000 ਦੀ ਮੀਣੀ ਬਾਈ ਕਹਿੰਦਾ, ਤੇ ਬਾਕੀ ਮਾਨ ਤਾਨ ਫੇਰ ਵੀ ਹੈ ਨਾ
ਕੋਈ ਗੱਲ ਨਹੀਂ, ਜੇ ਕੋਈ ਦੂਰੋਂ ਨੇੜੋਂ ਆਏਗਾ ਵੀਰ, ਉਹਦਾ ਮਾਨ ਤਾਨ ਹੋਊਗਾ।
ਹੋਊਗਾ, ਕਿਰਾਇਆ ਭਾੜਾ ਜਿੰਨਾ ਹੋ ਸਕਿਆ।
ਹਾਂ ਹਾਂਜੀ ਹਾਂਜੀ ਹਾਂਜੀ, ਕਿਉਂਕਿ ਕਈ ਵੀਰਾਂ ਨੂੰ ਕਿਰਾਇਆ ਭਾੜਾ ਜ਼ਿਆਦਾ ਪੈਂਦਾ ਜੀ, ਫਿਰ ਉਹਨਾਂ ਦਾ ਹਾਂ ਸਭ ਕੁਝ ਦੇਖਣਾ ਪੈਂਦਾ ਜੀ ਉਹਨਾਂ ਦਾ।
ਹਾਂ, ਉਹਨਾਂ ਨਾਲ ਉਹ ਜਿਹਾ ਹਿਸਾਬ। ਤੇ ਆਹ ਮੈਂਹ ਕਿਹੜਾ ਸੂਆ?
ਇਹ ਵੀ ਮੈਂਹ ਸੰਧੂ ਸਾਹਿਬ ਮਾਲਕ ਦੇ ਤੀਜੇ ਸੂਏ ਕਹਿੰਦੇ ਆ ਮੈਂਹ, ਬਾਕੀ ਕੱਦ ਬੁੱਤ ਵਾਲੀ ਆ ਮੈਂਹ, ਵੱਡੀ ਆ ਮੈਂਹ, ਡੈਰੀ ਦੇ ਮਤਲਬ ਦੀ ਆ।
ਠੀਕ ਆ।
ਹਾਂ, ਥਣ ਲੇਵੇ ਵਾਲੀ ਆ ਮੈਂਹ।
ਇਹ ਕਿੰਨੇ ਚਿਰ ਦੀ ਸੂਈ ਆ ਤੇ ਕਿੰਨਾ ਦੁੱਧ ਆ?
ਇਹ ਵੀ ਸੰਧੂ ਸਾਹਿਬ ਬਿਲਕੁਲ ਤਾਜ਼ੀ ਆ ਜੀ, ਇਹਨੂੰ ਵੀ ਅੱਜ ਚੌਥਾ ਦਿਨ ਹੋਇਆ ਸੂਈ ਨੂੰ।
ਇਹਦੇ ਮਗਰ ਕੱਟਾ?
ਇਹਦੇ ਮਗਰ ਕੱਟਾ ਜੀ।
ਤੇ ਹੁਣ ਧਾਰਾਂ ਇਹਦੇ ਕੋਲੇ?
ਇਹਦੇ ਕੋਲ ਕੋਈ 9-10 ਕਿਲੋ ਰੱਖ ਕੇ ਚੱਲੋ ਜੀ।
ਠੀਕ ਆ, ਕੱਢ ਦਿਓ ਬਾਹਰ।
ਹਾਂ ਹਾਂਜੀ,
ਲਓ ਵੀ ਸੱਜਣੋ, ਸੂਏ ਦਾ ਗੈਸ ਤੁਸੀਂ ਲਾ ਲਿਓ, ਤੀਜਾ ਮੰਨਿਓ ਚੌਥਾ, ਉਹ ਤੁਹਾਡੀ ਟੈਨਸ਼ਨ।
ਬਾਕੀ ਕੱਦ ਬੁੱਤ ਵਾਲੀ, ਹਾਂ ਕੱਦ ਬੁੱਤ ਵਾਲੀ ਮੈਂਹ ਇਹ ਪਰ ਥੋੜੀ
ਕੱਦ ਚੰਗਾ ਤੇ ਬਾਕੀ ਪਤਲੀ ਚਮੜੀ ਦੀ ਤੇ ਕੁਆਲਿਟੀ ਦੁੱਧ ਵਾਲੀ। ਵੇਖਿਓ ਤੁਰਦੀ ਮੈਂਹ ਤੋਂ ਗੈਸ ਲਾ ਲਿਓ, ਬੁੱਤ ਵੱਡਾ ਤੇ ਚੋਣ ਇੱਕ ਨੰਬਰ ਹੋਊ।
ਬਹੁਤ ਵਧੀਆ, ਥਣ ਵੀ ਬਹੁਤ ਸੋਹਣਾ ਲੱਗਾ ਜੀ।
ਕੋਈ ਸ਼ੱਕ ਨਹੀਂ। ਸੰਭੀ ਘੱਟ ਆ ਥੋੜੀ, ਇੱਕ ਸੂਏ ਚ ਆਈ ਵੀ ਆ।
ਹਾਂਜੀ ਹਾਂਜੀ, ਸੂਟ ਮੈਂ ਕਿਹਾ ਸਾਨੂੰ ਵੱਧ ਨਹੀਂ, 12 ਕਿਲੋ ਦੁੱਧ ਚਵਾਈ ਜਾਣਾ ਮੈਂ।
ਕਮਾ ਲਓ, ਦੁੱਧ ਦੇਈ ਜਾਊਗੀ 10-11 ਕਿਲੋ ਖੁੱਲਾ ਕਰਮਾਂ ਵਾਲੀ। 12 ਕਿਲੋ ਦੁੱਧ ਚਵਾਈ ਜਾਊ ਹਨਾ।
ਹਾਂਜੀ,
ਨਹੀਂ ਠੀਕ ਆ,
9-10 ਕਿਲੋ ਹੋਣੀ ਖੁੱਲਾ ਹੋਣਾ ਜੀ।
ਠੀਕ ਆ।
ਹਾਂਜੀ
ਉਹ ਕੱਦ ਚੰਗਾ ਮੈਂਹ ਦਾ,
ਹਾਂਜੀ ਹਾਂਜੀ, ਕੱਦ ਵੀ ਦੇਖੋ ਸੰਧੂ ਸਾਹਿਬ ਸਾਰੀਆਂ ਨਾਲੋਂ ਹੀ ਵੱਡਾ ਹੈਗਾ ਜੀ।
ਸਾਰੀਆਂ ਨਾਲੋਂ ਵੱਡਾ ਵਿਚਾਰੀ ਦਾ।
ਹਾਂਜੀ,
ਚੱਲ ਪੁੱਤ ਚੱਲ।
ਆ ਜਾ।
ਤੇ ਆਹ ਸੱਜਣੋ ਇਹਦਾ ਜਿਹੜਾ ਬੱਚਾ ਕੱਟਾ, ਬਾਕੀ ਤਾਜੀ ਆ ਮੈਂਹ, ਇਹ ਨੋਟ ਕਰ ਲਓ।
ਚੌਥਾ ਦਿਨ ਆ ਜੀ ਸੂਈ ਨੂੰ।
ਚੌਥਾ ਦਿਨ ਸੂਈ ਨੂੰ ਆ, ਥੋੜੀ ਧੁੱਪ ਪੈਂਦੀ ਆ। ਓਕੇ ਰਿਪੋਰਟ ਆ, ਇਹਦੇ ਮਗਰ ਕੱਟਾ। ਤੇ ਇਹਦਾ ਸ਼ਾਹ ਜੀ ਰੇਟ?
ਇਹਦਾ ਸੰਧੂ ਸਾਹਿਬ ਬਿਲਕੁਲ ਵਾਜਬ ਤੋਕੜਾਂ ਵਾਲਾ ਹੀ ਭਾਅ। ਮੁੱਲ ਸੰਧੂ ਸਾਹਿਬ ਇਹਦਾ 75।
ਹਾਂਜੀ।
72 ਦੀ ਹਾਂ ਨਾ।
ਮੁੱਲ 75 ਤੇ 72,000 ਦੀ ਹਾਂ ਨਾ।
ਹਾਂਜੀ ਹਾਂਜੀ, ਦੇਖੋ ਕਿੱਡੀ ਮੈਂਹ ਹੈ ਜੀ, ਪੂਰੀ ਵੱਡੀ ਮੈਂਹ, ਤਾਜੀ ਸੂਈ ਆ, 4 ਦਿਨ ਦੀ, 8-9 ਕਿਲੋ ਇਸ ਟਾਈਮ ਬੋਲੀ ਹੈਗੀ ਹੈ।
ਨਹੀਂ ਠੀਕ ਆ, ਜਾਇਜ਼ ਆ।
ਬਿਲਕੁਲ ਜਾਇਜ਼ ਆ।
ਹਨਾ?
ਹਾਂਜੀ।
ਉਹਦੇ ਚ ਵੀ ਪਿਆਰ ਮੁਹੱਬਤ
ਕੋਈ ਗੱਲ ਨਹੀਂ ਜੀ, ਕੋਈ ਭੈਣ ਭਰਾ ਆਏਗਾ, ਦੇਖੋ ਜੀ ਕਰਾਉਣ ਕਰਨਾ ਉਹ ਕਰਨਾ ਹੀ ਪੈਂਦਾ ਜੀ। ਮੌਕੇ ਤੇ ਜਦੋਂ ਕੋਈ ਸੱਜਣ ਬੰਦਰ ਕੋਈ ਫੋਨ ਲਾਉਂਦਾ ਜੀ, ਫਿਰ ਸਾਰਿਆਂ ਨੂੰ ਕਰਨਾ ਪੈਂਦਾ। ਕੋਈ ਵੀਰ ਭਰਾ ਫੋਨ ਲਾਵੇ, ਸਾਰਿਆਂ ਦਾ ਮਾਣ ਤਾਣ ਹੋਊਗਾ, ਕੋਈ ਗੱਲ ਨਹੀਂ।
ਤੇ ਆਹ ਵੈੜ ਕਿਹੜਾ ਸੂਆ?
ਇਹ ਦੂਜਾ ਸੂਆ ਸੰਧੂ ਸਾਹਿਬ।
ਠੀਕ ਆ।
ਦੂਜਾ ਸੂਆ, ਇਹ ਵੀ 3 ਦਿਨ ਦੀ ਸੂਈ ਆ ਜੀ।
ਤਾਜੀ?
ਤਾਜੀ ਆ, ਉਹ ਬੱਚਾ ਇਹਦੇ ਮਗਰ।
ਓਕੇ।
ਠੰਡੀ ਸੀਲ ਗਰੀਬ ਹੈ ਜੀ।
ਹਾਂ।
ਪਹਿਲੇ ਸੂਏ ਨੇ 14 ਕਿਲੋ ਦੁੱਧ ਦਿੱਤਾ ਜੀ।
ਠੀਕ ਆ, ਹੁਣ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ?
ਅੱਜ ਇਹਨੂੰ ਤੀਜਾ ਦਿਨ ਆ ਜੀ ਸੂਈ ਨੂੰ।
ਬੱਚਾ ਕਿ ਬੱਚੀ?
ਬੱਚਾ ਜੀ ਮਗਰ।
ਬੱਚਾ ਮਗਰ।
ਬੱਚਾ ਮਗਰ ਆ ਜੀ।
ਤਿੰਨਾਂ ਦਿਨਾਂ ਦੀ ਸੂਈ ਥੱਲੇ ਧਾਰਾਂ?
ਇਸ ਟਾਈਮ ਹੋਣਾ ਜੀ ਇਹਦੇ ਕੋਲ 12 ਕਿਲੋ।
12 ਕਿਲੋ।
12 ਕਿਲੋ ਹੋਊਗਾ ਜੀ।
ਕੱਢ ਦਿਓ ਬਾਹਰ।
ਹਾਂਜੀ।
ਤੋਰ ਕਰਾ ਦਈਏ ਜੀ।
ਹਾਂ, ਕੱਢ ਪੁੱਤ।
ਸੱਜਣੋ ਚੈੱਕ ਕਰ ਲਓ, ਰੰਗ ਵਾਈਟ ਚ ਆ। ਤੇ ਆਹ ਬੱਚਾ ਇਹਦਾ, ਉਹ ਵੀ ਤੁਹਾਨੂੰ ਮੈਂ ਚੈੱਕ ਕਰਾਉਣਾ। ਚੱਲ ਪੁੱਤ ਚੱਲ। ਚੱਲ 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 ਸ਼ੇਰਾ ਚੱਲ।
ਬੱਚੇ ਨੂੰ ਛੱਡ ਕੇ ਤੁਰਦੀ ਨਹੀਂ ਹੈ।
ਇੱਥੋਂ ਹੀ ਘੁਮਾ ਲਈ ਨਾ। ਥਣ ਚੋਣ ਚਾਣ ਤਾਂ ਚੰਗਾ ਹੋਊਗਾ।
ਬਹੁਤ ਚੰਗਾ ਥਣ ਹੀ ਦੇਖੋ ਸੰਧੂ ਸਾਹਿਬ ਕਿੱਦਾਂ ਦਾ ਲੱਗਾ।
ਚੱਲ ਪੁੱਤ। ਲੇਵਾ ਭਾਂਡਾ ਵੇਖੋ ਸੱਜਣੋ, ਗਾਈ ਨੂੰ ਲੱਗਾ। ਤੁਰਦੀ ਲੇਵਾ ਚੰਗਾ ਵਿਖਾਉਂਦੀ ਆ।
ਹਾਂਜੀ।
ਹਨਾ?
ਸੰਧੂ ਸਾਹਿਬ ਸ਼ਾਮਾਂ ਨੂੰ ਤਾਂ ਬਹੁਤ ਪੰਜ ਜੀ, ਟਾਈਮ ਅਜੇ ਦੇਖੋ ਕਿਹੜਾ ਹੋਇਆ।
ਹਾਂ, ਸ਼ਾਮਾਂ ਨੂੰ ਤਾਂ ਬਣਨੀ ਆ।
11, 11:30 ਦਾ ਟਾਈਮ ਹੋਇਆ ਸਾਰਾ।
ਵੇਖੋ।
ਹਾਂਜੀ। ਬਾਕੀ ਆ ਠੰਡੀ ਸੀਲ ਗਰੀਬ ਆ ਜੀ।
ਠੀਕ ਆ। ਉਹ ਸੱਜਣੋ ਬੱਚਾ ਇਹਦਾ ਕਰਮਾਂ ਵਾਲੀ ਦਾ। ਵੇਖੋ, ਟੀਕਾ ਬੜਾ ਚੰਗਾ ਲਵਾਇਆ ਸੀ ਕਿਸੇ ਨੇ, ਬੱਚਾ ਦੇ ਗਈ।
ਬੱਚਾ ਦੇ ਗਈ ਜੀ।
ਨਹੀਂ ਤਾਂ ਯਾਰ ਸ਼ਹਿਰ ਦਾ ਸੀਗਾ, ਬੜਾ ਟੌਪ ਦੀ ਵੱਛੀ ਸੀ।
ਹਾਂਜੀ ਹਾਂਜੀ।
ਤੇ ਇਹਦਾ ਰੇਟ ਫਿਰ ਕੀ ਰੱਖਾਂਗੇ ਆਪਾਂ?
ਰੇਟ ਇਹਦਾ ਸੰਧੂ ਸਾਹਿਬ ਦੇਖ ਲਓ, ਕੋਈ ਜਾਇਜ਼ ਹੈ।
ਜਾਇਜ਼ ਤਾਂ ਤੂੰ ਵੇਖਣਾ।
ਦੇਖੋ ਜੀ, ਜਿੱਦਾਂ ਦਾ ਇਹਨੂੰ ਥਣ ਲੇਵਾ ਲੱਗਾ ਜੀ, ਜੋ ਇਹਦੇ ਦੁੱਧ ਦਾ ਰਿਕਾਰਡ ਆ।
ਹਾਂਜੀ।
ਫਿਰ ਤੇ ਕਹਿੰਦੀ ਭਾਵੇਂ ਮੈਨੂੰ 50,000 ਦੀ ਵੀ ਵੇਚ ਲੈ।
ਠੀਕ ਆ।
ਤੇ ਬਾਕੀ ਚਲੋ ਆਪਾਂ ਜਾਇਜ਼ ਹੀ ਕਰ ਲਈਏ।
ਹਾਂਜੀ।
ਹਾਂ।
ਕਿੰਨਾ?
ਸੰਧੂ ਸਾਹਿਬ ਇਹਦਾ ਮੁੱਲ 45,000।
ਹਾਂ।
42 ਦੀ ਦੇ ਦੇ।
ਮੁੱਲ 45 ਤੇ 42 ਦੀ ਦੇ ਦੇ।
42 ਦੀ ਦੇ ਦਾਂਗੇ, ਹਾਂਜੀ।
ਠੀਕ ਹੈ।
ਹਾਂਜੀ। ਬਾਕੀ ਚੋਣ ਚਾਣ ਬਹੁਤ ਚੰਗੀ ਆ।
ਟੰਗਾ ਲਾ ਕੇ?
ਨਾ, ਲੋੜ ਹੀ ਨਹੀਂ ਟੰਗੇ ਦੀ।
ਅੱਛਾ।
ਹਾਂਜੀ, ਉਦਾਂ ਹੀ।
ਉਵੇਂ ਹੀ।
ਉਦਾਂ ਹੀ ਬਹਿ ਕੇ ਚੋ ਲਓ।
ਤੇ ਆਹ 72,000 ਦੀ।
ਇਹ 72,000 ਦੀ।
ਵੱਡੇ ਢਾਂਚੇ ਦੀ।
ਹਾਂਜੀ ਹਾਂਜੀ।
ਵੇਖ, ਤੇਰੇ ਮੋਢੇ ਤੋਂ ਲੰਘਦੀ ਆ।
ਮੈਂ ਕਿਹਾ ਜੀ, ਆਹ ਦੇਖ ਲਓ।
ਹਨਾ?
ਪੂਰੀ ਵੱਡੀ ਮੈਂਹ ਜੀ।
ਤੇ ਮੀਣੀ 90 ਦੀ?
ਮੀਣੀ 90 ਦੀ, ਨੀਲੀ ਰਾਵੀ ਵੀ 90 ਦੀ।
90 ਚੋਂ ਵੀ ਜੇ ਕੋਈ ਭੈਣ ਭਰਾ ਹਨਾ, ਜੇ ਫੋਨ ਲਾਉਂਦਾ ਤਾਂ ਮਾਨ ਤਾਨ ਕਰ ਦਿਆਂਗੇ।
ਹਾਂਜੀ, ਕੋਈ ਗੱਲ ਨਹੀਂ, ਕੋਈ ਦੂਰ ਨੇੜਿਓਂ ਆਉਂਦਾ ਹੀ ਮਾਨ ਤਾਨ ਤਾਂ ਹੋਊਗਾ ਜੀ।
ਠੀਕ ਹੈ, ਧੰਨਵਾਦ। ਤੇ ਸੱਜਣੋ, ਆ ਵੀ ਚੈੱਕ ਦੁਬਾਰਾ ਫੇਰ ਕਰ ਲਓ, ਸਾਰੀ ਡਿਟੇਲ ਆਪਾਂ ਲੈ ਲਈ ਆ। ਵੇਖੋ, ਕਰਮਾਂ ਵਾਲੀ ਕੱਟੀ ਨੂੰ ਲੇਵਾ ਭਾਂਡਾ ਲੱਗਾ, 90,000 ਦੀ, ਮੌਕੇ ਤੇ ਛੋੜ ਛੱਪਾ।
ਬਹੁਤ ਚੰਗੀ ਕੱਟੀ ਆ ਸੰਧੂ ਸਾਹਿਬ, ਇਹ ਤਾਂ ਦੇਖੋ ਐ ਠੰਡੀ ਧੀਰੀ, ਕੋਈ ਇਦਾਂ ਦੀ ਗੱਲ ਹੀ ਨਹੀਂ ਹੈਗੀ, ਦੇਖੋ।
ਹਾਂ, ਐਂ ਬੈਠੇ ਰਹੋ ਭਾਵੇਂ।
ਹਾਂਜੀ ਹਾਂਜੀ।
ਬਾਕੀ ਥਣ ਬਾਹਲਾ ਪਾਵਰ ਵਾਲਾ ਤੇ ਕੰਮ ਦਾ ਲੱਗਾ ਇਹ ਝੋਟੀ ਨੂੰ, ਹਨਾ?
ਹਾਂਜੀ।
ਮੀਣੀ ਨੂੰ ਵੀ ਥਣ ਬਹੁਤ ਕੰਮ ਦਾ। ਇੱਥੋਂ ਫੇਰ ਗੈਸ ਲਾ ਲਓ, ਗਾਂਹ ਨੂੰ ਲੇਵਾ ਭਰ ਗਈ ਆ, ਪਛਾਣ ਨੂੰ ਰਹਿ ਗਿਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।